ਇੱਕ ਪਾਸੇ ਜਿੱਥੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਲੈ ਕੇ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਵੱਲੋਂ ਸੜਕਾਂ ਬਣਾਉਣ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਸੰਗਤਾਂ 'ਚ ਲਾਂਘੇ ਨੂੰ ਲੈ ਕੇ ਖੁਸ਼ੀ ਵੀ ਪਾਈ ਜਾ ਰਹੀ ਹੈ, ਉੱਥੇ ਹੀ ਡੇਰਾ ਬਾਬਾ ਨਾਨਕ ਦੇ ਉਹ ਕਿਸਾਨ ਇਸ ਵੇਲੇ ਕਾਫੀ ਡਰੇ ਹੋਏ ਵਿਖਾਈ ਦੇ ਰਹੇ ਹਨ, ਜਿਨ੍ਹਾਂ ਦੀਆਂ ਉਪਜਾਊ ਜ਼ਮੀਨਾਂ ਦੇ ਵਿੱਚੋਂ ਦੀ ਇਹ ਲਾਂਘਾ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਡੇਰਾ ਬਾਬਾ ਨਾਨਕ ਦੇ ਇਹਨਾਂ ਕਿਸਾਨਾਂ ਨੇ ਕਿਹਾ ਹੈ ਕਿ ਉਹ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਤੋਂ ਬੇਹੱਦ ਖੁਸ਼ ਹਨ, ਪਰ ਨਾਲ ਹੀ ਉਹਨਾਂ ਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਇਸ ਲਾਂਘੇ ਨੂੰ ਬਣਾਉਣ ਲਈ ਸਾਡੀ ਸਰਕਾਰ ਉਹਨਾਂ ਦੀਆਂ ਜ਼ਮੀਨਾਂ ਨੂੰ ਵੀ ਲਾਂਘੇ ਦੇ ਘੇਰੇ ਵਿੱਚ ਲੈ ਰਹੀ ਹੈ, ਜਿਸ ਕਰਕੇ ਉਹਨਾਂ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਕਰਤਾਰਪੁਰ ਸਾਹਿਬ ਨੂੰ ਜਾਣ ਵਾਲੇ ਲਾਂਘੇ ਤੇ ਇਕੱਠੇ ਹੋਏ ਇਲਾਕੇ ਦੇ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਜ਼ਮੀਨਾਂ ਦਾ ਲਾਂਘੇ ਲਈ ਇਸਤੇਮਾਲ ਕਰਨਾ ਹੈ ਤਾਂ ਉਹਨਾਂ ਨੂੰ ਉਸ ਦਾ ਢੁਕਵਾਂ ਮੁੱਲ ਵੀ ਦਿੱਤਾ ਜਾਵੇ। ਕਿਸਾਨਾਂ ਨੇ ਕਿਹਾ ਕਿ ਉਹ ਪਹਿਲਾਂ ਹੀ ਬੜੀ ਮੁਸ਼ਕਲ ਨਾਲ ਆਪਣੇ ਘਰ ਚਲਾ ਰਹੇ ਹਨ ਅਤੇ ਹੁਣ ਸਰਕਾਰ ਲਾਂਘਾ ਬਣਾਉਣ ਲਈ ਉਹਨਾਂ ਦਾ ਕੋਈ ਵੀ ਉਜਾੜਾ ਨਾ ਕਰੇ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਗੁਰਦੁਆਰਾ ਕਰਤਾਰਪੁਰ ਸਾਹਿਬ ਤੱਕ ਲਾਂਘਾ ਬਣਾਉਣ ਲਈ ਦੇਸ਼ ਅਤੇ ਪੰਜਾਬ ਸਰਕਾਰ ਦੀਆਂ ਵੱਖ-ਵੱਖ ਏਜੰਸੀਆਂ ਵੱਲੋਂ ਡੇਰਾ ਬਾਬਾ ਨਾਨਕ ਇਲਾਕੇ ਵਿੱਚ ਲਗਾਤਾਰ ਲਾਂਘੇ ਲਈ ਸਰਵੇਖਣ ਕੀਤੇ ਜਾ ਰਹੇ ਹਨ, ਜਿਸ ਕਰਕੇ ਕਿਸਾਨਾਂ ਨੂੰ ਆਪਣੀ ਜ਼ਮੀਨ ਦੇ ਉਜੜਨ ਦਾ ਡਰ ਸਤਾਉਣ ਲੱਗਾ ਹੈ।
ਅਸੀਂ ਸਮੂਹ ਇਲਾਕਾ ਨਿਵਾਸੀ ਅੱਜ ਇਕੱਠੇ ਹੋਏ ਹਾਂ ਤੇ ਸਾਡੇ ਮਨਾਂ ਅੰਦਰ ਕੁਝ ਖਦਸ਼ੇ ਨੇ ਭਈ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਲੰਘ ਰਿਹਾ, ਚਾਲੂ ਹੋ ਰਿਹਾ ਵਾ, ਇਹਦੇ ਪ੍ਰਤੀ ਜਿਹੜੀ ਪੁਰਾਣੀ ਸੜਕ ਹੈਗੀ ਆ, ਬਹੁਤ ਵੱਡੀ ਸੜਕ ਆ, 100 ਫੁੱਟੀ ਸੜਕ ਆ, ਤੇ ਇਹਨੂੰ ਹੀ ਤਿਆਰ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਉਜਾੜਾ ਜਿਹੜਾ ਉਹ ਘੱਟੋ ਘੱਟ ਹੋ ਸਕੇ। ਲੋਕਾਂ ਦਾ ਉਜਾੜਾ ਇੱਥੇ ਬਾਰਡਰ ਦੇ ਹੋਣ ਕਰਕੇ ਅੱਗੇ ਹੀ ਬਹੁਤ ਤੰਗੀਆਂ ਤੁਰਸ਼ੀਆਂ ਨੇ ਤੇ ਸਾਨੂੰ ਹੋਰ ਤੰਗੀਆਂ ਵਿੱਚ ਨਾ ਪਾਇਆ ਜਾਵੇ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਜਿਹੜਾ ਵੀ ਰਕਬਾ ਕੋਈ ਥੋੜ੍ਹਾ ਬਹੁਤਾ ਵਿੱਚ ਆਵੇ ਇਹਦੇ, ਉਹਦਾ ਯੋਗ ਮੁਆਵਜ਼ਾ ਮਿਲਿਆ ਜਾਵੇ ਤਾਂ ਕਿ ਲੋਕੀ ਆਪਣਾ ਉਹਦਾ ਕੋਈ ਆਲਟਰਨੇਟਿਵ ਸੋਚ ਸਕਣ।
ਤੁਹਾਨੂੰ ਕੋਈ ਨੋਟੀਫਿਕੇਸ਼ਨ ਆਇਆ?
ਅਜੇ ਤੱਕ ਕੋਈ ਨਹੀਂ ਆਇਆ। ਕੋਈ ਨਹੀਂ ਆਇਆ। ਅਸੀਂ ਤਾਂ ਡਰੇ ਪਏ ਆ ਭਈ ਕੋਈ ਇੱਧਰੋਂ ਦੀ ਲੰਘ ਜਾਂਦਾ, ਕੋਈ ਇੱਧਰੋਂ ਦੀ ਜਾਂਦਾ, ਕੋਈ ਕਹਿੰਦਾ ਆਹ ਜ਼ਮੀਨ ਨਸ਼ਟ ਹੋ ਗਈ ਆ, ਕੋਈ ਕਹਿੰਦਾ ਆਹ ਜ਼ਮੀਨ ਨਸ਼ਟ ਹੋ ਗਈ ਆ। ਅਸੀਂ ਇਸ ਗੱਲ ਨੂੰ ਬੜੇ ਡਰੇ ਪਏ ਆ ਤੇ ਸਾਡਾ ਡਰ ਦੂਰ ਕੀਤਾ ਜਾਵੇ, ਦੱਸਿਆ ਜਾਵੇ ਭਈ ਇਹ ਕੀ ਮਸਲਾ ਕੀ ਹੈ।
ਇਹੋ ਕਹਿਣਾ ਚਾਹੁੰਦੇ ਜੀ ਇਹੋ ਸੜਕ ਜਿੰਨੀ ਹੈ ਨਾ, ਇਹ ਇਸੇ ਤੇ ਜੋ ਕਾਰਵਾਈ ਕੀਤੀ ਜਾਏ ਅਸੀਂ ਖੁਸ਼ ਹਾਂ। ਗੱਲ ਹੋਈ ਆ ਖੁੱਲੇ ਲਾਂਘੇ ਦੀ, ਤੇ ਲਾਂਘਾ ਫਿਰ ਖੁੱਲਾ ਹੀ ਚੱਲਣ ਦਿਓ ਫਿਰ, ਤੇ ਇਹਦੇ ਵਿੱਚ ਤੰਗੀ ਦੇਣ ਵਾਲੀ ਗੱਲ ਕੋਈ ਨਹੀਂ। ਤਿੰਨ ਚਾਰ ਮਾਰਾਂ ਤੇ ਅੱਗੇ ਵੱਜੀਆਂ, ਤੁਹਾਨੂੰ ਅੱਗੇ ਵੀ ਗੱਲ ਕੀਤੀ ਆ। 47 ਚ ਅਸੀਂ ਉੱਜੜ ਕੇ ਆਏ ਆ ਇੱਥੇ ਪੱਖੋਕਿਆਂ ਤੋਂ, ਆ ਨਾਲ ਹੀ ਆ ਪਿੰਡ ਸਾਡੇ ਸੰਧਵੀਂ ਤੇ ਪੱਖੋਕੇ ਵੀ। ਉਹਦੇ ਬਾਅਦ ਚ ਲੜਾਈਆਂ ਤਿੰਨ ਚਾਰ ਹੋਈਆਂ ਤਾਂ ਵੀ ਨੱਸੋ ਭੱਜੀ, ਜੇ ਹੜ੍ਹ ਪਏ ਨੇ ਤਾਂ ਵੀ ਨੱਸੋ ਭੱਜੀ, ਤੇ ਨਵੇਂ ਸੇ ਨਵਾਂ ਹੀ ਕੰਮ ਚੱਲ ਪਿਆ ਹੁਣ।
ਮਸਲਾ ਸਰ ਸਾਡਾ ਇਹ ਆ ਵੀ ਅਸੀਂ ਬਾਰਡਰ ਏਰੀਏ ਦੇ ਕਿਸਾਨ ਆ ਤਕਰੀਬਨ ਸਾਰੇ ਹੀ, ਤੇ ਬਾਰਡਰ ਏਰੀਏ ਦੇ ਕਿਸਾਨ ਜਿਹੜੇ ਉਹ ਤੇ ਅੱਗੇ ਹੀ ਦੱਬੇ ਪਏ ਨੇ, ਕਿਉਂਕਿ 5 ਵਜੇ ਤੇ 5 ਵਜੇ ਤੱਕ, 9 ਤੋਂ 5 ਵਜੇ ਤੱਕ ਸਾਨੂੰ ਕੰਮ ਕਰਨ ਦਿੱਤਾ ਜਾਂਦਾ ਵਾ ਤੇ ਬਾਅਦ ਵਿੱਚ ਸਾਨੂੰ ਇੱਧਰ ਕੱਢ ਦਿੱਤਾ ਜਾਂਦਾ। ਤੇ ਜਿੱਦਣ ਕਿਸੇ BSF ਦੇ ਅਫਸਰ ਨੇ ਆਉਣਾ ਹੁੰਦਾ ਵਾ, ਉਦਣ ਤਕਰੀਬਨ ਸਾਨੂੰ ਸਾਰਾ ਦਿਨ ਹੀ ਨਹੀਂ ਉੱਧਰ ਜਾਣ ਦਿੱਤਾ ਜਾਂਦਾ। ਤੇ ਬਾਕੀ ਰਹੀ ਗੱਲ ਬਾਰਡਰ ਏਰੀਏ ਦੀ, ਬਰਸਾਤ ਦੇ ਵਿੱਚ ਤਕਰੀਬਨ 50% ਕਿਸਾਨ ਜਿਹੜੇ ਨੇ ਉਹ ਤੇ ਪਾਣੀ ਦੀ ਮਾਰ ਹੇਠ ਆ, ਵੈਸੇ ਬਰਸਾਤ ਦੇ ਪਾਣੀ ਨਾਲ ਹੀ ਮਰ ਜਾਂਦੇ ਨੇ। ਤੇ ਸਾਡੀ ਸਰਕਾਰ ਨੂੰ ਇਹੋ ਹੀ ਬੇਨਤੀ ਆ ਵੀ ਜਿਹੜੀ ਰਸਤਾ ਵਾ ਕਰਤਾਰਪੁਰ ਸਾਹਿਬ ਦਾ, ਸਾਨੂੰ ਖੁਸ਼ੀ ਆ ਖੁੱਲਣ ਲੱਗਾ ਵਾ, ਤੇ ਜਿਹੜੀ ਸੜਕ ਪੁਰਾਣੀ ਆ ਇਹੋ ਹੀ ਬਹਾਲ ਰੱਖੀ ਜਾਏ, ਇਹਨੂੰ ਚੌੜਿਆਂ ਕੀਤਾ ਜਾਏ, ਜਦ ਕਿ ਕਿਸਾਨਾਂ ਦਾ ਜਿਹੜਾ ਉਜਾੜਾ ਹੋਣ ਤੋਂ ਬਚ ਜਾਏ।
ਜੇ ਕਿਸੇ ਦੀ ਪੈਲੀ ਆਉਂਦੀ ਹੈ ਤੇ ਉਹਦੇ ਬਾਰੇ ਮੁਆਵਜ਼ੇ ਬਾਰੇ ਕਿੱਦਾਂ ਕਹਿਣਾ?
ਮੁਆਵਜ਼ਾ ਇਹ ਆ ਵੀ ਯੋਗ ਮੁਆਵਜ਼ਾ ਦਿੱਤਾ ਜਾਏ ਤੇ ਇੱਕ ਮੁੱਠ ਦਿੱਤਾ ਜਾਏ, ਕਿਉਂਕਿ ਜਿਹੜੀ ਇਹਨਾਂ ਕਿਸਾਨਾਂ ਦੀ ਜ਼ਮੀਨ ਆ, ਜ਼ਮੀਨ ਤੇ ਅੱਗੇ ਹੀ ਥੋੜ੍ਹੀ ਥੋੜ੍ਹੀ ਆ ਤੇ ਸਬਜ਼ੀ ਵਾਲੀ ਜ਼ਮੀਨ ਆ ਤਕਰੀਬਨ ਸਾਰੀ, ਤੇ ਸਬਜ਼ੀ ਲਾ ਕੇ ਤੇ ਆਪਣੇ ਪਰਿਵਾਰ ਪਾਲਣ ਡਏ ਨੇ। ਤੇ ਇਹ ਜਿੱਦਣ ਦਾ ਰੌਲਾ ਪਿਆ ਰਾਹ ਦਾ, ਉਦਣ ਦੇ ਸਾਰੇ ਖੌਫ 'ਚ ਨੇ ਵੀ ਪਤਾ ਨਹੀਂ ਇੱਥੇ ਕੀ ਹੋ ਜਾਣਾ। ਤੇ ਇਸ ਕਰਕੇ ਸਾਡਾ ਖਾਸ ਕਰਕੇ ਕਿਸਾਨਾਂ ਦਾ ਧਿਆਨ ਰੱਖਿਆ ਜਾਏ।
ਉਧਰ ਪਾਕਿਸਤਾਨ ਵੱਲੋਂ ਪਹਿਲਾਂ ਤੋਂ ਹੀ ਸੜਕ ਬਣਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਨਿਊਜ਼ ਡੈਸਕ ਤੋਂ ਡਾਕਟਰ ਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।